ਦੇਸ਼ ਵਿਦੇਸ਼ ਵਿੱਚ ਬੈਠ ਕੇ DD PUNJABI ਦੇਖ ਰਹੇ ਦਰਸ਼ਕਾਂ ਦਾ ਬਹੁਤ ਹੀ ਨਿੱਘਾ ਸਵਾਗਤ ਹੈ। ਪਿਆਰੇ ਦਰਸ਼ਕੋ, ਪ੍ਰੋਗਰਾਮ ਅੱਜ ਦੀ ਗੱਲ ਦੇ ਵਿੱਚ ਅਸੀਂ ਸਰਕਾਰ ਦੀਆਂ ਨੀਤੀਆਂ ਤੇ ਕਰੰਟ ਅਫੇਅਰਸ ਦੇ ਬਾਰੇ ਗੱਲ ਕਰਦੇ ਹਾਂ। ਤੁਹਾਨੂੰ ਯਾਦ ਹੋਵੇਗਾ ਕਿ ਜਿਸ ਦਿਨ ਸੀਤਾਰਮਨ ਜੀ ਨੇ ਆਪਣਾ ਕੇਂਦਰੀ ਬਜਟ ਪੇਸ਼ ਕੀਤਾ ਸੀ, ਤਾਂ ਉਸ ਵੇਲੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੇ ਸੁਪਨੇ ਦੀਆਂ 5 ਰੋਜ਼ਗਾਰ ਸਕੀਮਾਂ ਦਾ ਪੈਕੇਜ ਵੀ ਐਲਾਨ ਕੀਤਾ ਗਿਆ ਸੀ। ਉਹਨਾਂ ਰੋਜ਼ਗਾਰ ਸਕੀਮਾਂ ਦੇ ਵਿੱਚੋਂ ਇੱਕ ਮੁੱਖ ਸਕੀਮ ਹੈ ਪ੍ਰਧਾਨ ਮੰਤਰੀ ਰੋਜ਼ਗਾਰ ਪ੍ਰੋਤਸਾਹਨ ਸਕੀਮ 2024। ਇਹ ਇੱਕ ਐਸੀ ਸਕੀਮ ਹੈ ਜਿਹੜੀ ਦੇਸ਼ ਦੇ ਵਿੱਚ ਬਾਕੀ ਸਮੱਸਿਆਵਾਂ ਦੇ ਨਾਲ ਨਾਲ ਰੋਜ਼ਗਾਰ ਦੀ ਜਿਹੜੀ ਵੱਡੀ ਮੁੱਖ ਸਮੱਸਿਆ ਹੈਗੀ ਆ, ਉਸ ਨੂੰ ਨੱਥ ਪਾਏਗੀ, ਉਸ ਨੂੰ ਕਾਬੂ 'ਚ ਕਰੇਗੀ ਔਰ ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਮੁਹੱਈਆ ਕਰੇਗੀ। ਅੱਜ ਅਸੀਂ ਇਸ ਸਕੀਮ ਦੇ ਬਾਰੇ 'ਚ ਸਾਰੀ ਜਾਣਕਾਰੀ ਜਿਹੜੀ ਆ ਤੁਹਾਡੇ ਤੱਕ ਲੈ ਕੇ ਆਵਾਂਗੇ ਔਰ ਇਸ ਸਕੀਮ ਦੇ ਵਿੱਚ ਕਿਵੇਂ ਕਿਵੇਂ ਰਜਿਸਟਰ ਕਰਨਾ ਹੈ, ਕਿਵੇਂ ਇਹਦੀਆਂ ਸਾਰੀਆਂ ਡਿਟੇਲਸ ਹੈਗੀਆਂ, ਉਹ ਜਾਣਕਾਰੀ ਲੈਣ ਵਾਸਤੇ ਬਹੁਤ ਹੀ ਖਾਸ ਮਹਿਮਾਨ ਮੇਰੇ ਨਾਲ ਬੈਠੇ ਨੇ। ਮੈਡਮ ਜਸ਼ਨਦੀਪ ਕੌਰ ਜੀ, ਖੇਤਰੀ ਪ੍ਰੋਵੀਡੈਂਟ ਫੰਡ ਕਮਿਸ਼ਨਰ, ਜਲੰਧਰ ਦੇ ਵਿੱਚ ਹੀ ਜੌਬ ਦੇ ਵਿੱਚ ਨੇ ਔਰ ਸਾਰੀ ਇਸ ਸਕੀਮ ਦੀ ਜਿਹੜੀ ਜਾਣਕਾਰੀ ਹੈ ਅਸੀਂ ਮੈਡਮ ਜਸ਼ਨਦੀਪ ਜੀ ਕੋਲੋਂ ਲਵਾਂਗੇ ਅੱਜ। ਔਰ ਤੁਸੀਂ ਇਸ ਗੱਲ ਨੂੰ ਨੋਟ ਕਰਨਾ ਹੈ ਤਾਂ ਕਿ ਜਿਹੜਾ ਰੁਜ਼ਗਾਰ ਦੇ ਲਈ ਹੰਭਲਾ ਸਰਕਾਰ ਵੱਲੋਂ ਮਾਰਿਆ ਜਾ ਰਿਹਾ, ਉਹ ਬੇਰੁਜ਼ਗਾਰ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ ਤੇ ਉਹ ਦੇਸ਼ ਦੀ ਇਕਨੋਮੀ ਦੇ ਵਿੱਚ ਆਪਣਾ ਯੋਗਦਾਨ ਪਾ ਸਕਣ। ਸੋ ਮੈਡਮ, ਸਭ ਤੋਂ ਪਹਿਲਾਂ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜਿਵੇਂ ਮੈਂ ਆਪਣੇ ਸ਼ੁਰੂਆਤੀ ਗੱਲਬਾਤ ਦੇ ਦੱਸਿਆ ਕਿ ELI scheme ਜਿਹੜੀ ਹੈ, EMPLOYMENT ਲਿੰਕਡ ਇਨਸੈਂਟਿਵ ਸਕੀਮ ਹੈਗੀ ਹੈ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਵੀ ਇਹ ਸਕੀਮ ਹੈ ਕੀ?
ਸਰ, ਇਸ ਸਾਲ ਬਜਟ ਦੇ ਵਿੱਚ ਇਹ ਸਕੀਮ ਜਿਹੜੀ ਹੈ ਲਾਂਚ ਕਰਨ ਦੇ ਲਈ ਤਜਵੀਜ਼ ਰੱਖੀ ਗਈ ਸੀ, ਪ੍ਰਧਾਨ ਮੰਤਰੀ ਇੰਪਲਾਇਮੈਂਟ ਇਨਸੈਂਟਿਵ ਸਕੀਮ 2024।
ਜੀ। ਹੂੰ
ਇਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਸਕੀਮਾਂ ਦੀ ਜਿਹੜੀ ਪ੍ਰਾਵਧਾਨ ਕੀਤਾ ਗਿਆ ਆ।
ਹੂੰ
ਜਿਹੜੀ ਪਹਿਲੀ ਸਕੀਮ A, B ਤੇ C, ਤਿੰਨ ਤਰ੍ਹਾਂ ਦੀਆਂ ਸਕੀਮਾਂ ਹੈਗੀਆਂ। ਪਹਿਲੀ ਸਕੀਮ ਦੇ ਵਿੱਚ ਜਿਹੜਾ ਇੰਪਲਾਈ ਨੂੰ ਡਾਇਰੈਕਟ ਬੈਨੀਫਿਟ ਦਿੱਤਾ ਜਾਏਗਾ।
ਹੂੰ
B ਤੇ C ਦੇ ਵਿੱਚ ਜਿਹੜਾ ਹੈ ਉਹਦੇ PF ਦੇ ਕੰਟਰੀਬਿਊਸ਼ਨ ਦੇ ਕੇ ਉਹਨੂੰ ਲਾਭ ਦਿੱਤਾ ਜਾਏਗਾ ਤੇ ਇਹਨਾਂ ਦੋਨਾਂ ਦੇ ਵਿੱਚ ਹੀ ਜਿਹੜੀ ਸਬਸਿਡੀ ਦਿੱਤੀ ਜਾਏਗੀ।
ਜੀ।
ਔਰ ਜਿਹੜੀ ਇਹ ਸਕੀਮ ਦੇ ਵਿੱਚ ਇੰਪਲਾਈ ਦੇ ਖਾਤੇ ਦੇ ਵਿੱਚ ਡਾਇਰੈਕਟ ਜਿਹੜੇ 15,000 ਰੁਪਏ ਤਿੰਨ ਬਰਾਬਰ ਕਿਸ਼ਤਾਂ ਦੇ ਵਿੱਚ 5-5 ਹਜ਼ਾਰ ਕਰਕੇ ਗੌਰਮੈਂਟ ਦੇ ਵੱਲੋਂ ਪਾਏ ਜਾਣਗੇ।
ਇਸ ਸਕੀਮ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਦੇਸ਼ ਦੇ ਵਿੱਚ ਦੇਖੋ ਬਹੁਤ ਸਾਰੀਆਂ ਸਮੱਸਿਆਵਾਂ ਹੋਰ ਹੁੰਦੀਆਂ, ਗਰੀਬੀ ਹੈ, ਬੇਰੁਜ਼ਗਾਰੀ ਹੈ, ਭ੍ਰਸ਼ਟਾਚਾਰ ਹੈ, ਲੇਕਿਨ ਬੇਰੁਜ਼ਗਾਰ ਦਾ ਮੁੱਦਾ ਅਕਸਰ ਉਛਲਦਾ ਰਹਿੰਦਾ ਹੈ ਤੇ ਬੇਰੁਜ਼ਗਾਰੀ ਵਾਸਤੇ ਜਿਹੜਾ ਰੋਜ਼ਗਾਰ ਮੁਹੱਈਆ ਕਰਾਉਣਾ ਸਰਕਾਰਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਔਰ ਉਹਨਾਂ ਨੇ ਇਹਦਾ ਨਾਮ ਹੀ ਇਸ ਤਰ੍ਹਾਂ ਰੱਖਿਆ ਕਿ EMPLOYMENT ਲਿੰਕਡ ਇਨਸੈਂਟਿਵ ਸਕੀਮ।
ਜੀ। ਜੀ।
ਇਹ ਕਿਹੜੇ ਕਿਹੜੇ ਇਨਸੈਂਟਿਵ ਹੈ? ਜਿਵੇਂ ਤੁਸੀਂ ਦੱਸ ਰਹੇ ਸੀਗੇ ਕਿ ਇਨਸੈਂਟਿਵ EMPLOYEE ਨੂੰ ਮਿਲਣਾ ਹੈਗਾ ਜਾਂ EMPLOYER ਜਿਹੜਾ ਉਹਨੂੰ ਜਾਣਾ, ਉਹਦੇ ਰਾਹੀਂ ਕਿਵੇਂ ਜਾਏਗਾ ਇਨਸੈਂਟਿਵ?
ਜੀ, ਇਹਦੇ ਵਿੱਚ ਜਿਹੜਾ ਮੁੱਖ ਤੌਰ ਤੇ ਸਕੀਮ ਏ ਦੇ ਵਿੱਚ ਕਿਸੇ ਵੀ EMPLOYEE ਜਿਹੜਾ ਨਵਾਂ ਨੌਕਰੀ ਦੇ ਵਿੱਚ ਆ ਰਿਹਾ ਤੇ ਜਿਹਦੀ ਤਨਖਾਹ 1 ਲੱਖ ਤੱਕ ਹੋਵੇ, ਉਹ ਭਾਗ ਲੈ ਸਕਦਾ ਹੈ, ਉਹਨੂੰ ਲਾਭ ਦਿੱਤਾ ਜਾਏਗਾ।
ਹੂੰ ਜੀ।
ਇਹਦੇ ਵਿੱਚ ਉਦੋਂ ਜਿਹੜਾ ਕੋਈ ਪਹਿਲੇ ਨੌਕਰੀ ਦੇ ਵਿੱਚ ਸੀ, PF ਦਾ ਮੈਂਬਰ ਸੀ, ਉਹ ਲੋਕ ਜਿਹੜੇ ਐਲੀਜੀਬਲ ਨਹੀਂ ਹੋਣਗੇ ਤੇ ਇਹ ਸਾਰੇ ਅਦਾਰਿਆਂ ਦੇ ਹੀ ਇੰਪਲਾਈਆਂ ਦੇ ਉੱਪਰ ਲਾਗੂ ਹੋਏਗੀ।
ਹੂੰ
ਕੋਈ ਵੀ ਇਹਦਾ ਜਿਹੜਾ ਲਾਭ ਪ੍ਰਾਪਤ ਕਰ ਸਕਦਾ ਹੈ।
ਹੂੰ ਤੁਸੀਂ ਗੱਲ ਕਰ ਰਹੇ ਸੀਗੇ ਕਿ ਜਿਹੜੇ ਪਹਿਲਾਂ ਤੋਂ EF ਦੇ ਵਿੱਚ ਐਨਰੋਲਡ ਹੈਗੇ ਆ, ਜਿਨ੍ਹਾਂ ਦਾ ਨਾਮ ਪਹਿਲਾਂ ਹੀ ਦਰਜ ਹੈਗਾ, ਉਹ ਨਹੀਂ ਆ ਰਹੇ ਇਹਦੇ 'ਚ।
ਜੀ
ਇਹਦਾ ਮਤਲਬ ਕਿ ਨਵੇਂ EMPLOYE ਰੱਖਣੇ ਆ ਸਾਰੇ?
ਜੀ ਜੀ, ਇਹਦਾ ਮੁੱਖ ਮਕਸਦ ਹੀ ਨਵੀਂ ਇੰਪਲਾਈਮੈਂਟ ਜਿਹੜਾ ਜਨਰੇਸ਼ਨ ਕਰਨਾ ਹੈ ਕਿ ਜਿਹੜੇ ਨਵੇਂ ਬੱਚੇ ਹੁਣੇ ਹੁਣੇ ਪੜ੍ਹ ਕੇ ਵਰਕ ਫੋਰਸ ਦੇ ਵਿੱਚ ਜੁਆਇਨ ਕਰਨ ਦੇ ਲਈ ਆ ਰਹੇ ਹੈ, ਉਹਨਾਂ ਨੂੰ ਇਨਸੈਂਟੀਵਾਈਜ਼ ਕਰਨਾ ਹੈ ਤੇ ਇੰਪਲਾਇਰਸ ਨੂੰ ਪ੍ਰੋਤਸਾਹਨ ਕਰਨਾ ਹੈ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਨਵੀਆਂ ਨੌਕਰੀਆਂ ਜਿਹੜੀਆਂ ਆ ਪੈਦਾ ਕਰਨ।
ਹੂੰ ਹੂੰ ਅੱਛਾ ਜੀ। ਅੱਛਾ, EMPLOYER ਦੀ ਤੁਸੀਂ ਗੱਲ ਕੀਤੀ ਹੈ, ਜਿਵੇਂ ਤੁਸੀਂ ਪਹਿਲਾਂ ਹੀ ਦੱਸ ਦਿੱਤਾ ਹੈ ਕਿ ਮੈਨੂੰ ਤੁਹਾਡੀ ਗੱਲਬਾਤ ਤੋਂ ਇਹ ਪਤਾ ਲੱਗਾ ਕਿ ਇਹ 'ਚ ਗੌਰਮੈਂਟ EMPLOYE ਜਿਹੜੇ ਆ ਉਹ ਸ਼ਾਮਲ ਨਹੀਂ ਹੋਣਗੇ। ਕਿਹੜੇ ਕਿਹੜੇ ਸੈਕਟਰ ਦੇ ਲੋਕ ਹੈ ਜਾਂ EMPLOYE ਹੈ ਜਿਹੜੇ ਨਵੇਂ ਹੋਣਗੇ ਔਰ ਇਸ ਖੇਤਰ 'ਚ ਆਉਣਗੇ?
ਜੀ, ਕੋਈ ਵੀ ਪ੍ਰਾਈਵੇਟ ਅਦਾਰਾ, ਜਿਸ ਤਰ੍ਹਾਂ ਸਕੂਲ, ਹਸਪਤਾਲ, ਇੱਟਾਂ ਦੇ ਭੱਠੇ, ਕੋਈ ਫੈਕਟਰੀਆਂ ਜਾਂ ਕੋਈ ਵੀ ਸਰਵਿਸ ਸੈਕਟਰ ਦਾ ਹੋ ਗਿਆ, ਜਿੱਦਾਂ ਸੋਫਟਵੇਅਰ ਕੰਪਨੀਆਂ ਹੋ ਗਈਆਂ ਜਾਂ ਕੋਈ ਵੀ ਹੋਰ ਤਰ੍ਹਾਂ ਦੀ ਸਰਵਿਸ, ਜਿਹੜੇ ਵੀ ਕਿਤੇ 20 ਤੋਂ ਜ਼ਿਆਦਾ ਬੰਦੇ ਕੰਮ ਕਰਦੇ ਆ ਤੇ PF ਦੇ ਵਿੱਚ ਉਸ ਇੰਡਸਟਰੀ ਤੇ ਲੱਗਦਾ ਹੈ, ਉਸ ਅਦਾਰੇ ਦੇ ਉੱਪਰ, ਉਹਦੇ ਵਿੱਚ ਕੰਮ ਕਰਨ ਵਾਲੇ, ਨਵੀਂ ਐਂਟਰੀ ਕਰਨ ਵਾਲੀ ਵਰਕ ਫੋਰਸ ਨੂੰ ਇਹ ਜਿਹੜੇ ਬੈਨੀਫਿਟ ਦਿੱਤੇ ਜਾਣਗੇ।
ਹੂੰ ਅੱਛਾ। ਹੂੰ ਜੀ। ਹੂੰ ਮਤਲਬ ਵੱਖ-ਵੱਖ ਸੈਕਟਰ ਜਿਹੜੇ ਆ ਉਹ ਸਰਕਾਰ ਵੱਲੋਂ ਚੁਣੇ ਗਏ ਆ ਕਿ ਕਿਸੇ ਵੀ ਸੈਕਟਰ ਦਾ ਵਿਅਕਤੀ ਜਿਸ ਸੈਕਟਰ ਦੇ ਵਿੱਚ ਜਾਂ ਜਿਸ ਕੰਪਨੀ ਦੇ ਵਿੱਚ 20 ਤੋਂ ਜ਼ਿਆਦਾ ਕਰਮਚਾਰੀ ਕੰਮ ਕਰ ਰਹੇ ਆ, ਉਹ ਜਿਹੜੇ ਆ EPF ਦੇ ਨਾਲ ਰਜਿਸਟਰਡ ਹੋਣੇ ਚਾਹੀਦੇ ਆ। ਕੀ ਇਹ EPF ਦੀ ਸ਼ਰਤ ਇੱਕੋ ਇੱਕ ਸ਼ਰਤ ਹੈ ਜਾਂ ਇਸ ਤੋਂ ਇਲਾਵਾ ਹੋਰ ਵੀ ਕੋਈ ਹੈ ਰਜਿਸਟ੍ਰੇਸ਼ਨ ਤੋਂ ਇਲਾਵਾ ਵੀ?
ਜੀ ਨਹੀਂ, ਇਹ ਸਕੀਮ ਹੈਗੀ ਹੈ ਜਿਹੜੀ, ਉਹਦੇ ਵਿੱਚ ਸਿਰਫ ਇਹੀ ਸ਼ਰਤ ਹੈ ਕਿ PF ਵਾਲੀ ਹੀ ਹੋਣਾ ਚਾਹੀਦਾ ਅਦਾਰਾ, ਹੋਰ ਕੋਈ ਨਹੀਂ ਹੈ।
ਹੂੰ
ਪਰ ਜਿਹੜੀ B ਤੇ C ਦੇ ਵਿੱਚ ਕੁਝ ਸ਼ਰਤਾਂ ਜਿਹੜੀਆਂ ਦੱਸੀਆਂ ਗਈਆਂ ਆ, ਉਹ ਤੁਹਾਨੂੰ ਮੈਂ B ਤੇ C ਬਾਰੇ ਵੀ ਦੱਸਾਂਗੀ।
ਜੀ। ਇਸ ਸਕੀਮ ਨੂੰ ਸਰਕਾਰ ਨੇ ਤਿੰਨ ਹਿੱਸਿਆਂ ਵਿੱਚ ਵੰਡਿਆ, ਜਿਸ ਨੂੰ ਉਹਨਾਂ ਨੇ ਪਾਰਟ A, B, C ਕਿਹਾ। ਪਹਿਲਾ ਜਿਹੜਾ ਹੈਗਾ ਜੀ ਉਹ ਹੈ ਫਸਟ ਟਾਈਮਰਸ, ਜਿਹੜੇ ਨਵੇਂ ਹੈਗੇ ਆ, ਉਹਨਾਂ ਬਾਰੇ ਤੁਸੀਂ ਹਲਕੀ ਜਿਹੀ ਗੱਲ ਕਰ ਚੁੱਕੇ ਆ।
ਜੀ,
ਦੂਸਰਾ ਜਿਹੜਾ ਇਹ ਸੈਕਟਰ ਤੁਹਾਡਾ ਮੈਨੂੰ ਲੱਗਦਾ ਕਿ ਕ੍ਰੀਏਸ਼ਨ ਆਫ ਜੌਬਸ ਬੇਸਿਕਲੀ ਹੈਗਾ, ਇਹ ਕੀ ਹੈ ਔਰ ਕਿਹੜੇ ਸੈਕਟਰ ਨਾਲ ਸੰਬੰਧਿਤ ਹੈ?
ਦੂਸਰਾ ਜੀ ਜਿਹੜਾ ਹੈਗਾ creation of job, specially manufacturing sector ਦੇ ਉੱਪਰ ਇਹਨੇ ਜ਼ੋਰ ਦੇਣਾ ਹੈ, ਜਿਹਦੇ ਨਾਲ ਕਿ ਸਾਡੇ ਦੇਸ਼ ਦੇ ਵਿੱਚ ਹੀ ਮੇਕ ਇਨ ਇੰਡੀਆ ਵੀ ਹੋਵੇ, ਕਿ ਨਵੀਆਂ ਨਵੀਆਂ ਚੀਜ਼ਾਂ ਬਣਨ, ਫੈਕਟਰੀਆਂ ਜਿਹੜੀਆਂ ਖੁੱਲ੍ਹੀਆਂ ਹੋਈਆਂ ਉਹਦੇ ਵਿੱਚ ਨਵੇਂ ਤੋਂ ਨਵੇਂ ਰੋਜ਼ਗਾਰ ਜਿਹੜੇ ਪੈਦਾ ਕੀਤੇ ਜਾਣ।
ਜੀ। ਅੱਛਾ। ਹੂੰ ਜੀ।
ਇਹਦੇ ਵਿੱਚ ਜਿਹੜੇ ਮੈਨੂਫੈਕਚਰਿੰਗ ਸੈਕਟਰ ਹੈ ਉਹ ਦੋ ਤਰ੍ਹਾਂ ਦੇ ਹੈ, ਕਾਰਪੋਰੇਟ ਤੇ ਨਾਨ ਕਾਰਪੋਰੇਟ।
ਹੂੰ
ਜਿਹੜਾ ਨਾਨ ਕਾਰਪੋਰੇਟ ਹੈ ਉਹਦੇ ਲਈ ਕੰਡੀਸ਼ਨ ਰੱਖੀ ਹੈ ਸਰਕਾਰ ਨੇ ਕਿ ਉਹ ਪਿਛਲੇ 3 ਸਾਲਾਂ ਤੋਂ ਜਿਹੜਾ PF ਦੇ ਨਾਲ ਕੰਪਲਾਈਂਸ ਕਰਦਾ ਹੋਇਆ ਹੋਣਾ ਚਾਹੀਦਾ ਜੀ।
ਪਿਛਲੇ 3 ਸਾਲਾਂ ਤੋਂ। ਹੂੰ
ਉਹਦੇ ਲਈ ਹੈਗਾ ਕਿ ਉਹ ਪਿਛਲੇ ਸਾਲ ਦੇ ਜਿਹੜੇ ਆਪਣੇ ਬੇਸ ਜੋ ਡਿਸਾਈਡ ਕੀਤਾ ਜਾਏਗਾ ਗੌਰਮੈਂਟ ਦੁਆਰਾ, ਉਹਦੇ ਤੋਂ 25% ਵੱਧ ਉਹਨੂੰ ਇੰਪਲਾਈ ਰੱਖਣੇ ਪੈਣਗੇ ਜਾਂ ਫਿਰ ਘੱਟੋ ਘੱਟ 50 ਰੱਖਣੇ ਹੋਣਗੇ।
ਜੀ। ਅੱਛਾ ਜੀ।
ਦੋਨਾਂ ਦੇ ਵਿੱਚੋਂ ਵੀ ਜਿਹੜਾ ਘੱਟ ਹੋਵੇ, ਉਹੀ ਕੰਡੀਸ਼ਨ ਜਿਹੜੀ ਇਹਦੇ ਤੇ ਲਾਗੂ ਹੋ ਜਾਏਗੀ।
ਜਾਂ ਤਾਂ ਨਵੇਂ ਮਤਲਬ 50 ਜਾਂ ਤੋਂ ਜੋ ਪਹਿਲਾਂ ਦੀ ਗਿਣਤੀ ਚੱਲਦੀ ਪਈ ਸੀ ਉਹਦਾ 25% ਹੋਰ ਐਡ ਕਰਨੇ ਪੈਣਗੇ।
ਜੀ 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 ਬਿਲਕੁਲ, ਹਾਂਜੀ, ਉਹ ਐਡ ਕਰਨੇ ਪੈਣਗੇ ਤੇ ਪਲੱਸ ਉਹਨੂੰ ਸਕੀਮ ਦੇ ਚੱਲਦੇ ਦੌਰਾਨ ਉਹਨੂੰ ਮੇਨਟੇਨ ਵੀ ਰੱਖਣਾ ਪਏਗਾ ਕਿ ਉਸ ਤੋਂ ਨੀਚੇ ਨਹੀਂ ਜਾਣਾ ਉਹ।
ਹਾਂ, ਇਹਦੇ 'ਚ ਇਹ ਮੈਂ ਪੜ੍ਹ ਰਿਹਾ ਸੀ ਕਿ ਜਿਹੜਾ ਵੀ EMPLOYEE ਰੱਖੇਗਾ ਨਵੇਂ, ਉਹ 'ਚ ਰਿਟੈਂਸ਼ਨ ਵਾਲੀ ਸ਼ਰਤ ਸੀਗੀ ਕਿ 2 ਸਾਲ ਤੱਕ ਉਹ EMPLOYEE ਰਹਿਣਾ ਚਾਹੀਦਾ।
ਜੀ ਬਿਲਕੁਲ, ਹਾਂਜੀ, ਉਹਦੀ ਰਿਟੈਂਸ਼ਨ ਵੀ ਹੈ ਕਿ ਉਹ ਵਿੱਚੋਂ ਛੱਡ ਕੇ ਨਹੀਂ ਜਾਣਾ ਚਾਹੀਦਾ।
ਠੀਕ ਹੈ।
ਜੇ ਉਹ ਛੱਡ ਕੇ ਜਾਏਗਾ ਤਾਂ ਫਿਰ ਉਹ ਬੈਨੀਫਿਟ ਉੱਥੇ ਹੀ ਖਤਮ ਹੋ ਜਾਏਗਾ, ਉਹਨੂੰ ਨਵੀਂ ਜਗ੍ਹਾ ਫਿਰ ਬੈਨੀਫਿਟ ਨਹੀਂ ਮਿਲੇਗਾ।
ਇਹਦੇ ਵਿੱਚ ਜਿਹੜੇ EMPLOYMENT ਦੇਣਗੇ, ਜਿਹੜੇ EMPLOYER ਹੈਗੇ ਆ, ਚਾਹੇ ਉਹ ਇੰਡਸਟਰੀ ਵਾਲੇ ਆ, ਚਾਹੇ ਕਿਸੇ ਵੀ ਸੈਕਟਰ ਦੇ ਹੈਗੇ ਆ, ਉਹਨਾਂ ਵਾਸਤੇ ਵੀ ਕੋਈ ਸ਼ਰਤਾਂ ਹੈਗੀਆਂ ਕਿ ਇਸ ਤਰ੍ਹਾਂ ਦੇ ਲੋਕ ਰੱਖਣੇ ਆ, ਇੰਨੀ ਐਲੀਜੀਬਿਲਟੀ ਵਾਲੇ ਰੱਖਣੇ ਆ, ਉਹ ਕਿਹੜੀ ਕਿਹੜੀਆਂ ਸ਼ਰਤਾਂ ਹੈਗੀਆਂ?
ਜੀ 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 ਪਹਿਲੀ ਸ਼ਰਤ ਤਾਂ ਇਹਦੇ ਵਿੱਚ ਉਹੀ ਸਕੀਮ ਏ ਦੀ ਤਰ੍ਹਾਂ ਹੀ ਹੈ ਕਿ 1 ਲੱਖ ਤੋਂ ਘੱਟ ਤਨਖਾਹ ਵਾਲੇ ਵਿਅਕਤੀ ਹੀ ਇਹਦੇ ਵਿੱਚ ਜਿਹੜੇ ਲਾਭ ਪ੍ਰਾਪਤ ਕਰ ਸਕਣਗੇ ਤੇ
ਇਹਦਾ ਮਤਲਬ ਜਿਸ ਦੀ ਤਨਖਾਹ 1 ਲੱਖ ਤੋਂ ਜ਼ਿਆਦਾ ਆ ਉਹ ਰਜਿਸਟਰਡ ਨਹੀਂ ਹੋ ਸਕਦਾ।
ਉਹ ਨਹੀਂ ਹੋ ਸਕਦਾ ਜੀ।
ਜੀ।
ਤੇ ਉਸ ਤੋਂ ਬਾਅਦ ਵਿੱਚ ਇਹਦੇ ਵਿੱਚ 25,000 ਤੱਕ ਦੇ ਜਿਹੜੇ ਵੇਜਸ ਦੇ ਉੱਪਰ PF ਦੀ ਕੰਟਰੀਬਿਊਸ਼ਨ ਹੈ, 12% EMPLOYER ਦੀ ਹੈ ਤੇ 12 EMPLOYEE ਦੀ ਹੈ, ਉਹ ਦੋਨੋਂ ਹੀ ਸਰਕਾਰ ਦੇ ਵੱਲੋਂ ਦਿੱਤੀਆਂ ਜਾਣਗੀਆਂ।
ਜੀ।
ਇਹ ਪਹਿਲੇ ਤੇ ਦੂਜੇ ਸਾਲ 12-12% ਦਿੱਤੀ ਜਾਏਗੀ ਤੇ ਤੀਜੇ ਸਾਲ ਇਹਨੂੰ ਘੱਟ ਕਰਕੇ 8% ਕਰ ਦਿੱਤਾ ਜਾਏਗਾ, ਦੋਨਾਂ ਦਾ ਮਤਲਬ 8-8%, ਤੇ ਚੌਥੇ ਸਾਲ ਦੇ ਵਿੱਚ 4-4% ਦਾ ਜਿਹੜਾ ਲਾਭ ਹੈ ਉਹ PF ਦੇ ਅਕਾਊਂਟ ਦੇ ਵਿੱਚ ਆਏਗਾ ਸਿੱਧਾ।
ਜੀ। ਕਿਉਂਕਿ ਸਕੀਮ ਦਾ ਨਾਮ ਹੈ ਇਨਸੈਂਟਿਵ ਸਕੀਮ, ਇਨਸੈਂਟਿਵ ਜਿਹੜਾ ਹੈ ਉਹ 15,000 ਤੱਕ ਦਾ ਇਨਸੈਂਟਿਵ ਹੈ, ਉਹ ਵੀ ਜ਼ਰਾ ਦੱਸ ਦਿਓ ਤਾਂ ਕਿ ਸਿੱਧੀ ਸਿੱਧੀ ਗੱਲ ਪਤਾ ਲੱਗ ਜਾਏ ਹਰ ਦਰਸ਼ਕ ਨੂੰ ਕਿ ਇਹਦਾ ਇਨਸੈਂਟਿਵ ਹੈ ਕੀ ਔਰ ਉਹ ਕਿੱਦਾਂ ਮਿਲਣਾ।
ਦੇਖੋ, ਇੱਕ ਇਨਸੈਂਟਿਵ ਤਾਂ EMPLOYEE ਦਾ ਹੋ ਗਿਆ ਕਿ ਉਹਨੂੰ 15,000 ਮਿਲ ਜਾਣਗੇ, ਜਿਹੜੇ ਕਿ ਉਹਦੇ ਖਾਤੇ ਦੇ ਵਿੱਚ ਡਾਇਰੈਕਟ ਟਰਾਂਸਫਰ ਹੋਣਗੇ DBT ਦੇ ਥਰੂ।
ਜੀ। ਅੱਛਾ
ਤੇ ਦੂਸਰੇ ਦੇ ਵਿੱਚ ਹੈ ਕਿ ਦੋਨਾਂ ਨੂੰ ਹੀ, ਜਿਸ ਤਰ੍ਹਾਂ ਆਮ ਤੌਰ ਤੇ ਹੁੰਦਾ ਹੈ ਕਿ PF ਦੇ ਵਿੱਚ EMPLOYEE ਦਾ ਵੀ 12% ਕੱਟਿਆ ਜਾਂਦਾ ਤੇ EMPLOYER ਵੀ ਆਪਣੇ ਕੋਲੋਂ 12% ਪਾਉਂਦਾ ਹੈ ਉਹਦੇ ਵੇਜਸ ਦਾ, ਤੇ ਉਹ ਜਿਹੜਾ ਆ ਪਹਿਲੇ ਤੇ ਦੂਜੇ ਸਾਲ ਲਈ ਉਹ ਪੂਰਾ ਮਾਫ ਹੋ ਜਾਏਗਾ ਤੇ ਤੀਜੇ ਚੌਥੇ ਸਾਲ ਦੇ ਵਿੱਚ 8 ਤੇ 4%, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਦੱਸਿਆ ਹੈ, ਉਹਦੇ ਹਿਸਾਬ ਦੇ ਨਾਲ ਸਬਸਿਡੀ ਮਿਲੇਗੀ।
ਜੀ। ਹੂੰ ਹੂੰ ਅੱਛਾ। ਅੱਛਾ ਜੀ। 24% 2 ਸਾਲ ਮਿਲੇਗਾ, ਉਸ ਤੋਂ ਬਾਅਦ 16 ਤੇ ਫਿਰ 8 ਜਿਹੜਾ, ਠੀਕ ਹੈ।
16 ਤੇ 8 ਜੀ।
ਉਸ ਤੋਂ ਬਾਅਦ ਸਕੀਮ ਜਿਹੜੀ ਹੈ ਇਸੇ ਤਰ੍ਹਾਂ ਅੱਗੇ ਕੰਟੀਨਿਊ ਚੱਲਦੀ ਰਹੇ। ਇਹਦਾ ਕੋਈ ਟੈਨਿਓਰ ਪੀਰੀਅਡ ਵੀ ਹੈਗਾ?
ਇਹਦਾ ਟੈਨਿਓਰ ਜਿਹੜਾ ਇਨਰੋਲਮੈਂਟ ਦਾ ਪੀਰੀਅਡ ਇਹਦਾ 2 ਸਾਲ ਦਾ ਆ। ਤੇ ਜਿਸ ਤਰ੍ਹਾਂ ਮੰਨ ਲਓ ਹੁਣ ਪਹਿਲੇ ਸਾਲ ਦੇ ਵਿੱਚ ਹੀ ਪਹਿਲੇ ਮਹੀਨੇ 'ਚ ਜਿਹੜੇ ਵਿਅਕਤੀ ਨੂੰ ਇਨਰੋਲ ਕਰਤਾ, ਉਹਦਾ ਅੱਗੇ 4 ਸਾਲ ਤੱਕ ਫਿਰ ਉਹ ਚੱਲਦਾ ਰਹੇਗਾ, ਤੇ ਜਿਹਨੂੰ ਲਾਸਟ ਦੇ ਵਿੱਚ ਕੀਤਾ ਉਹਦਾ ਉਸ ਤੋਂ ਅੱਗੇ 4 ਸਾਲ ਤੱਕ ਚੱਲਦਾ ਰਹੇਗਾ, ਤੇ ਜਿਹੜਾ ਟੋਟਲ ਪੀਰੀਅਡ ਸਾਡਾ ਹੈ ਉਹ 6 ਸਾਲ ਬਣ ਜਾਂਦਾ ਹੈ।
ਅੱਛਾ ਜੀ। ਪਹਿਲੀ ਸਕੀਮ ਸੀਗੀ ਸਾਡੀ ਫਸਟ ਟਾਈਮਰ ਦੀ, ਜਿਹੜੇ ਨਵੀਂ ਜੌਬ ਵਾਲੇ ਆ। ਦੂਸਰਾ ਆ ਗਿਆ ਕ੍ਰੀਏਸ਼ਨ ਆਫ ਜੌਬ, ਤੇ ਇਹਦਾ ਜਿਹੜਾ ਸੀ ਪਾਰਟ ਹੈ ਉਹ ਹੈ ਸਪੋਰਟ ਆਫ EMPLOYERS।
ਜੀ
ਮੈਂ ਚਾਹੁੰਦਾ ਕਿ ਇਹ ਜਿਹੜੇ EMPLOYER ਨੂੰ ਸਪੋਰਟ ਕਰਨ ਵਾਲਾ ਸੈਕਸ਼ਨ ਹੈ, ਇਹਦੇ ਤੇ ਵੀ ਥੋੜਾ ਜਿਹਾ ਚਾਨਣ ਪਾ ਦਿਓ।
EMPLOYER ਨੂੰ ਜਿਹੜਾ ਸਪੋਰਟ ਕਰਨ ਦੇ ਲਈ ਇਹ ਅਕ੍ਰੋਸ ਪੂਰੇ ਸੈਕਟਰਸ ਦੇ ਵਿੱਚ ਜਿਹੜੇ ਵੀ PF ਨਾਲ ਰਜਿਸਟਰਡ ਅਦਾਰੇ ਹੈਗੇ ਆ, ਉਹਨਾਂ ਦੇ ਉੱਪਰ ਇਹ ਜਿਹੜੀ ਸਕੀਮ ਹੈ ਲਾਗੂ ਕੀਤੀ ਜਾਏਗੀ। ਇਹਦੇ ਵਿੱਚ ਵੀ ਜਿਹੜੀ ਤਨਖਾਹ ਦਾ ਉਹੀ ਬੇਸ ਰੱਖਿਆ ਗਿਆ ਹੈ ਕਿ 1 ਲੱਖ ਤੋਂ ਘੱਟ ਵਾਲੇ ਜਿਹੜੇ ਬੈਨੀਫਿਟ ਪ੍ਰਾਪਤ ਕਰ ਸਕਦੇ ਆ, ਤੇ ਇਸ ਦੇ ਵਿੱਚ ਸਿਰਫ ਔਰ ਸਿਰਫ EMPLOYER ਨੂੰ ਹੀ ਜਿਹੜੀ ਸਬਸਿਡੀ ਦਿੱਤੀ ਜਾਏਗੀ। ਤੇ EMPLOYER ਜਿਹੜਾ ਹੈ ਜੌਬ ਵੱਧ ਤੋਂ ਵੱਧ ਕ੍ਰੀਏਟ ਕਰੇ, ਪਰ ਉਹਦਾ ਜਿਹੜਾ ਭਾਰ PF ਦਾ ਹੈ ਉਹਦੇ ਤੇ ਨਾ ਪਵੇ। ਉਹਦੇ ਲਈ ਜਿਹੜਾ ਗਵਰਨਮੈਂਟ ਉਹਨੂੰ 2 ਸਾਲ ਤੱਕ ਉਹਨੂੰ 3000 ਤੱਕ ਦਾ PF ਉਹਦਾ ਦੇਗੀ।
ਸਰਕਾਰ ਉਹਦੇ ਖਾਤੇ 'ਚ ਪਾਏਗੀ।
ਸਰਕਾਰ ਉਹਦੇ EMPLOYEE ਦੇ ਖਾਤੇ ਦੇ ਵਿੱਚ ਜਿਹੜਾ EMPLOYER ਦਾ ਸ਼ੇਅਰ ਜਾਣਾ ਹੈ, ਉਹ ਸਰਕਾਰ ਆਪਣੇ ਵੱਲੋਂ ਪਾਏਗੀ।
ਠੀਕ ਹੈ।
EMPLOYER ਨੂੰ ਉਹਨੂੰ ਮਤਲਬ ਆਪਣੇ ਕੋਲੋਂ ਨਹੀਂ ਪੇ ਕਰਨੇ ਪੈਣਗੇ।
ਹਾਂ, ਇਹਦੇ 'ਚ ਮਤਲਬ ਜਦੋਂ ਪੈਸਾ ਸਰਕਾਰ ਦੇਗੀ ਤਾਂ EMPLOYER ਦੇ ਖਾਤੇ ਵਿੱਚ ਨਹੀਂ ਜਾਏਗਾ, ਤਾਂ ਉਹਦੀ ਸਪੋਰਟ ਹੋ ਗਈ ਇੱਕ ਤਰ੍ਹਾਂ ਨਾਲ। ਸੋ ਜਿਸ ਤਰ੍ਹਾਂ ਇਹ ਤਿੰਨ ਜਿਹੜੇ ਪਾਰਟ, ਇਹਦੇ ਪਾਰਟ A, B ਔਰ C ਦੱਸੇ ਗਏ ਸਕੀਮ ਦੇ, ਇਹਨਾਂ ਸਾਰਿਆਂ ਦਾ ਮਕਸਦ ਸਰਕਾਰ ਨੇ ਰੱਖਿਆ ਕਿ ਆਉਣ ਵਾਲੇ 5 ਸਾਲਾਂ ਦੇ ਵਿੱਚ ਲਗਭਗ 4 ਕਰੋੜ ਲੋਕਾਂ ਨੂੰ ਜਿਹੜਾ ਹੈ ਰੋਜ਼ਗਾਰ ਮੁਹੱਈਆ ਕਰਵਾਉਣਾ ਹੈ। ਜਦੋਂ ਰੋਜ਼ਗਾਰ ਐਡੇ ਵੱਡੇ ਪੱਧਰ ਤੇ ਦਿੱਤਾ ਜਾਏਗਾ ਤੇ ਇਹਦਾ ਸੁਭਾਵਿਕ ਹੈ ਕਿ ਸਾਡੇ ਦੇਸ਼ ਦੀ ਇਕਨੋਮੀ ਦੇ ਉੱਤੇ, ਅਰਥ ਵਿਵਸਥਾ ਦੇ ਉੱਤੇ ਫਰਕ ਪੈਣਾ। ਕੀ ਸੋਚਦੇ ਹੋ ਤੁਸੀਂ?
ਜੀ ਬਿਲਕੁਲ, ਇਹਦਾ ਬਿਲਕੁਲ ਪ੍ਰਭਾਵ ਪਏਗਾ ਸਾਡੀ ਅਰਥ ਵਿਵਸਥਾ ਦੇ ਉੱਪਰ। ਆਰਥਿਕ ਤੌਰ ਤੇ ਲੋਕ ਜਿਹੜੇ ਮਜ਼ਬੂਤ ਹੋਣਗੇ, ਨਵੀਆਂ ਜੌਬਸ ਆਉਣਗੀਆਂ, ਤੇ ਜਿਹੜਾ ਸਾਡਾ ਯੂਥ ਹੈ ਉਹ ਬੇਰੁਜ਼ਗਾਰ, ਉਹਨਾਂ ਨੂੰ ਰੁਜ਼ਗਾਰ ਮਿਲੇਗਾ। ਰੁਜ਼ਗਾਰ ਮਿਲੇਗਾ ਤਾਂ ਵੇਜ ਵੀ ਮਿਲਣਗੇ, ਵੇਜ ਮਿਲਣਗੇ ਤਾਂ ਫਿਰ ਉਹ ਇਨ ਟਰਮ ਇਕਨੋਮੀ ਦੇ ਵਿੱਚ ਹੀ ਸਾਡੇ ਜਿਹੜੀ ਸਰਕੂਲੇਸ਼ਨ ਵਧੇਗੀ, ਕੰਜ਼ਿਊਮਰਿਜ਼ਮ ਵਧੇਗਾ, ਡਿਮਾਂਡ ਵਧੇਗੀ ਚੀਜ਼ਾਂ ਦੀ, ਤਾਂ ਸਪਲਾਈ ਵੀ ਫਿਰ ਜਿਹੜੀ ਹੈ ਉਹਦੇ ਨਾਲ ਇਨ ਟਰਨ ਫਿਰ ਤੁਸੀਂ ਕਹਿ ਲਓ ਕਿ ਫਿਰ ਤੋਂ ਸਪਲਾਈ ਕਰਨ ਦੇ ਲਈ ਮੈਨੂਫੈਕਚਰਿੰਗ ਸੈਕਟਰ ਦੇ ਵਿੱਚ ਜਿਹੜੀ ਗਰੋਥ ਆਏਗੀ ਸਾਡੀ।
ਇਹ ਬੜੀ ਕਲੀਅਰ ਗੱਲ ਹੈ ਕਿ ਪੈਸਾ ਉਦੋਂ ਹੀ ਖਰਚਿਆ ਜਾ ਸਕਦਾ ਜਦੋਂ ਸਾਡੀ ਜੇਬ ਦੇ ਵਿੱਚ ਹੋਵੇ। ਸੋ ਪੈਸਾ ਜੇਬ 'ਚ ਆਏਗਾ ਰੋਜ਼ਗਾਰ ਦੇ ਨਾਲ, ਤੇ ਰੋਜ਼ਗਾਰ ਮੁਹੱਈਆ ਕਰਵਾਉਣ ਦੇ ਲਈ ਸਰਕਾਰ ਨੇ ਇਹ ਸਕੀਮ ਦਿੱਤੀ ਹੈ ਜਿਹੜੀ ਪ੍ਰਧਾਨ ਮੰਤਰੀ ਰੋਜ਼ਗਾਰ ਪ੍ਰੋਤਸਾਹਨ ਸਕੀਮ ਜਿਹਦੀ ਅਸੀਂ ਗੱਲ ਕਰ ਰਹੇ ਹਾਂ, ELI 2024। ਇਹਦੀ ਜਾਣਕਾਰੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦੀ ਹਰ ਬਰੀਕੀ ਤੁਹਾਡੇ ਤੱਕ ਲੈ ਕੇ ਆ ਸਕੀਏ। ਇਹਨੂੰ ਰਜਿਸਟਰ ਕਰਨ ਵਾਸਤੇ ਇੱਕ ਗੱਲ ਤਾਂ ਤੁਸੀਂ ਦੱਸੀ ਕਿ ਉਹਦਾ PF ਦੇ ਨਾਲ ਰਜਿਸਟਰਡ ਹੋਣਾ, EPFO department ਦੇ ਵਿੱਚ ਹੋਣਾ ਜ਼ਰੂਰੀ ਹੈ। ਇਸ ਤੋਂ ਇਲਾਵਾ ਹੋਰ ਜੇ ਮੈਂ ਬੇਰੁਜ਼ਗਾਰ ਹਾਂ, ਮੈਂ ਡਾਇਰੈਕਟ ਆਪਣਾ ਰਜਿਸਟਰ ਕਰ ਸਕਦਾ ਜਾਂ ਮੈਨੂੰ ਕਿਸੇ ਕੰਪਨੀ ਦੇ ਥਰੂ ਹੀ ਆਉਣਾ ਪਏਗਾ?
ਦੇਖੋ, ਤੁਸੀਂ UAN ਜਿਹੜਾ ਹੁੰਦਾ ਜਿਹਦੇ ਤੋਂ ਅਸੀਂ ਆਇਡੈਂਟੀਫਾਈ ਕਰਦੇ ਹਾਂ ਪਰਸਨ ਨੂੰ, ਇਹ 12 ਅੰਕਾਂ ਦਾ ਇੱਕ UAN ਅਸੀਂ ਦਿੰਦੇ ਹਾਂ,
ਯੂਨੀਵਰਸਲ ਅਕਾਊਂਟ ਨੰਬਰ।
ਹਾਂਜੀ,
ਬਿਲਕੁਲ ਪੈਨ ਦੀ ਤਰ੍ਹਾਂ ਹੀ ਇੱਕ ਅਕਾਊਂਟ ਨੰਬਰ ਹੈ ਜਿਹਦੇ ਬਾਰੇ ਮੈਮ ਦੱਸ ਰਿਹਾ UAN ਜੀ।
ਤੇ ਉਸ UAN ਨੂੰ ਇੱਕ ਜਿਹੜਾ ਪੋਰਟਲ ਸੈਲਫ ਜਨਰੇਸ਼ਨ ਦਾ ਵੀ ਸਰਕਾਰ ਦੁਆਰਾ ਦਿੱਤਾ ਗਿਆ ਕਿ ਕੋਈ ਵੀ EMPLOYEE ਜਿਹਦੀ ਕਿਤੇ ਜੌਬ ਲੱਗ ਜਾਂਦੀ ਹੈ ਤਾਂ ਉਹ ਆਪਣਾ ਸੈਲਫ ਜਨਰੇਟ ਕਰਕੇ ਆਪਣੇ EMPLOYER ਨੂੰ ਦੇ ਸਕਦਾ ਕਿ ਆਹ ਮੇਰਾ UAN ਹੈਗਾ, ਤੁਸੀਂ ਇਹਦੇ 'ਚ ਮੇਰਾ PF ਜਿਹੜਾ ਜਮ੍ਹਾਂ ਕਰਾਉਂਦੇ ਰਹੋ। ਤੇ ਦੂਸਰਾ ਤਰੀਕਾ ਹੈਗਾ ਕਿ EMPLOYER ਆਪਣੇ ਵੱਲੋਂ ਵੀ ਉਹਨੂੰ ਜਨਰੇਟ ਕਰ ਸਕਦਾ।
ਤੇ ਪਰੰਤੂ ਜਿਹੜਾ ਇਹਦੇ ਵਿੱਚ ਫਾਇਦਾ ਇਸ ਗੱਲ ਦਾ ਹੈ ਕਿ ਜੇ ਉਹ ਸੈਲਫ ਜਨਰੇਟ ਕਰਦਾ ਤਾਂ ਉਹ ਆਪਣੀ ਸਾਰੀ ਡਿਟੇਲ ਠੀਕ ਭਰੇਗਾ, ਤਾਂ ਉਹਨੂੰ ਫਿਰ ਅੱਗੋਂ ਕਿਸੇ ਸਟੇਜ 'ਤੇ ਕੋਈ ਕਲੇਮ ਪ੍ਰਾਪਤ ਕਰਨ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆਏਗੀ, ਕਿਉਂਕਿ ਉਹਨੂੰ ਆਪਣਾ ਡਾਟਾ ਪਤਾ ਹੈਗਾ, ਉਹ ਆਧਾਰ ਦੇ ਨਾਲ ਸਾਰਾ ਕੁਝ ਮੈਚ ਕਰਕੇ ਭਰੇਗਾ।
ਮੁਸ਼ਕਲ ਨਹੀਂ ਆਏਗੀ।
EMPLOYER ਵੱਲੋਂ ਕਈ ਵਾਰ ਕਿਉਂਕਿ ਮਾਸ ਦੇ ਵਿੱਚ ਜਨਰੇਸ਼ਨ ਹੁੰਦੀ ਹੈ ਤੇ ਛੋਟੀਆਂ-ਮੋਟੀਆਂ ਗਲਤੀਆਂ ਹੋ ਜਾਂਦੀਆਂ, ਉਹਦੇ ਨਾਲ ਫਿਰ ਉਹਨਾਂ ਨੂੰ ਬਾਅਦ ਵਿੱਚ ਠੀਕ ਕਰਾਉਣ ਲਈ ਥੋੜ੍ਹਾ ਜਿਹਾ ਸਮਾਂ ਲੱਗਦਾ ਹੈ ਔਰ ਉਹਨੂੰ ਅਪਲਾਈ ਕਰਨਾ ਪੈਂਦਾ ਹੈ, ਫਿਰ ਉਹ ਜਾ ਕੇ ਜਿਹੜੇ ਬੈਨੀਫਿਟ ਸਾਰੇ ਅਵੇਲ ਕਰ ਪਾਉਂਦਾ ਹੈ।
ਇਹ UAN ਨੂੰ ਰਜਿਸਟਰ ਕਰਨ ਦਾ ਪਹਿਲਾਂ ਜਿਹੜਾ ਡੇਟ ਸੀ ਉਹ 30 ਨਵੰਬਰ ਸੀ।
ਇਹ
ਮੈਨੂੰ ਪਤਾ ਲੱਗਿਆ ਕਿ ਸਰਕਾਰ ਨੇ ਇਹਨੂੰ ਐਕਸਟੈਂਡ ਕੀਤਾ ਹੈ। ਕਦੋਂ ਤੱਕ ਹੁਣ ਕਰ ਸਕਦੇ ਆ ਲੋਕ ਰਜਿਸਟਰ?
ਜੀ ਹਾਲ ਹੀ ਜੀ ਬਿਲਕੁਲ, ਹਾਲ ਹੀ ਦੇ ਵਿੱਚ ਇਹਨੂੰ ਅਸੀਂ 15 ਦਸੰਬਰ ਤੱਕ ਐਕਸਟੈਂਡ ਕਰ ਦਿੱਤਾ ਹੈ ਕਿ UAN activation ਕਰਨੀ ਹੈ ਔਰ ਉਹਦੇ ਨਾਲ ਹੀ ਅਸੀਂ ਬੈਂਕ ਦੀ KYC ਵੀ ਕਰਨੀ ਹੈ।
ਅੱਛਾ ਜੀ। ਹੂੰ।
ਤੇ UAN activation ਕਰਨ ਦੇ ਲਈ ਜਿਹੜਾ ਸਭ ਤੋਂ ਪਹਿਲਾ ਕੰਡੀਸ਼ਨ ਹੈ ਕਿ EMPLOYEE ਦਾ ਜਿਹੜਾ ਆਧਾਰ ਨੰਬਰ ਹੈ ਉਹਦਾ ਮੋਬਾਈਲ ਦੇ ਨਾਲ ਜੁੜਿਆ ਹੋਇਆ ਹੋਣਾ ਚਾਹੀਦਾ, ਕਿਉਂਕਿ ਉਹ OTP ਦੇ ਨਾਲ ਹੀ ਜਿਹੜੀ ਐਕਟੀਵੇਸ਼ਨ ਪੋਸੀਬਲ ਹੈ।
ਬਿਲਕੁਲ
ਉਸ ਤੋਂ ਬਾਅਦ ਵਿੱਚ ਜਿਹੜਾ ਉਹਦਾ ਬੈਂਕ ਉਹਦਾ ਐਡ ਹੋਇਆ ਹੋਣਾ ਚਾਹੀਦਾ ਅਕਾਊਂਟ ਦੇ ਵਿੱਚ, ਤਾਂ ਕਿ ਉਸੇ ਅਕਾਊਂਟ ਦੇ ਵਿੱਚ ਫਿਰ ਡਾਇਰੈਕਟ ਜਿਹੜਾ ਪੈਸਾ ਭੇਜਿਆ ਜਾ ਸਕੇ।
ਜੀ। ਹਾਂ, ਕਿਉਂਕਿ ਇਹ ਸਕੀਮ ਡਾਇਰੈਕਟ EMPLOYEE ਦੇ ਨਾਲ ਔਰ EMPLOYER ਦੇ ਨਾਲ ਲਿੰਕਡ ਹੈਗੀ ਹੈ, ਇਸ ਕਰਕੇ UAN number ਨੂੰ ਰਜਿਸਟਰ ਕਰਨਾ ਜਿਹੜਾ ਕਿ ਆਧਾਰ ਦੇ ਨਾਲ ਲਿੰਕ ਹੋਣਾ ਚਾਹੀਦਾ, ਬੈਂਕ ਨਾਲ ਲਿੰਕ ਹੋਣਾ ਚਾਹੀਦਾ, ਔਰ ਉਹਦੇ ਰਾਹੀਂ ਜਿਹੜੇ 15,000 ਦੀ ਰਾਸ਼ੀ ਹੈ ਉਹ ਤਿੰਨ ਕਿਸ਼ਤਾਂ ਦੇ ਵਿੱਚ ਤੁਹਾਡੇ ਅਕਾਊਂਟ 'ਚ ਆਉਣੀ ਹੈ ਸਿੱਧੀ। ਇਸ ਲਈ UAN ਨੂੰ ਰਜਿਸਟਰ ਕਰਨ ਵੇਲੇ ਬਹੁਤ ਸਾਵਧਾਨੀ ਦੀ ਜ਼ਰੂਰਤ ਹੈਗੀ ਹੈ, ਉਹਦੇ 'ਚ ਕੋਈ ਗਲਤੀ ਨਾ ਹੋਵੇ। ਇੱਕ ਸਵਾਲ ਮੇਰੇ ਦਿਮਾਗ 'ਚ ਆ ਰਿਹਾ ਕਿ ਇਹ UAN PAN number ਦੀ ਤਰ੍ਹਾਂ ਹੈ। ਅੱਜ ਮੈਂ ਇਸ ਡਿਪਾਰਟਮੈਂਟ 'ਚ ਕੰਮ ਕਰ ਰਿਹਾ, ਕੱਲ੍ਹ ਨੂੰ ਮੇਰਾ ਮਨ ਕਰਦਾ ਹੈ ਜਾਂ ਮੈਨੂੰ ਕੋਈ ਅੱਛਾ ਇਨੀਸ਼ੀਏਟਿਵ ਮਿਲਦਾ ਤਾਂ ਮੈਂ ਕਿਸੇ ਹੋਰ ਡਿਪਾਰਟਮੈਂਟ 'ਚ ਚਲਾ ਜਾਂਦਾ।
ਜੀ
ਅਗਰ ਕੋਈ ਕਰਮਚਾਰੀ ਜਿਹੜਾ ਇੱਧਰੋਂ ਹਟ ਕੇ ਕਿਸੇ ਹੋਰ ਜਗ੍ਹਾ ਚਲਾ ਗਿਆ, ਕੀ ਉਹਦਾ ਨੰਬਰ ਬਦਲੇਗਾ ਜਾਂ ਉਹਦਾ UAN ਉਹੀ ਰਹੇਗਾ?
ਜੀ ਜੀ
ਕੀ ਸਿਸਟਮ ਹੈ ਇਹਦਾ?
UAN ਦਾ ਜੀ ਮੇਨ ਮਕਸਦ ਜਿਹੜਾ ਲਾਂਚ ਕਰਨ ਦਾ ਹੀ ਇਹ ਹੈ ਕਿ ਉਹ ਇੱਕੋ ਹੀ ਨੰਬਰ ਉਹਦਾ ਥਰੂ ਆਊਟ ਲਾਈਫ ਰਵੇ।
ਚਾਹੇ ਉਹ ਜਿੰਨੀਆਂ ਮਰਜ਼ੀ ਜੌਬ ਚੇਂਜ ਕਰੇ।
ਬਿਲਕੁਲ, ਉਹ ਜਿੰਨੀਆਂ ਵੀ ਚੇਂਜ ਕਰੇ, ਉੱਥੇ ਜਾ ਕੇ ਉਹਨੇ ਆਪਣਾ ਪੁਰਾਣਾ ਨੰਬਰ ਦੇਣਾ ਆ ਤੇ ਉਹਦੇ ਵਿੱਚ ਫਿਰ ਉਹਦੇ ਪੈਸੇ ਜਿਹੜੇ ਆ ਜਮ੍ਹਾਂ ਹੁੰਦੇ ਰਹਿਣਗੇ।
ਹਾਂ। ਹੂੰ।
ਤੇ EMPLOYEE ਜਿਹੜਾ ਆ ਉਹਨੂੰ ਆਪਣਾ ਦੋ ਤਰ੍ਹਾਂ ਦਾ ਹੁੰਦਾ, ਜਿਸ ਤਰ੍ਹਾਂ ਇੱਕ UAN ਦੇ ਨਾਲ ਇੱਕ ਤੋਂ ਜ਼ਿਆਦਾ ਸਰਵਿਸ ਜਿਹੜੀਆਂ ਅਸੀਂ ਅਟੈਚ ਕਰ ਸਕਦੇ ਹਾਂ। ਮੰਨ ਲਓ ਅੱਜ ਕਿਤੇ ਕੰਮ ਕਰ ਰਿਹਾ ਤੇ ਕੱਲ੍ਹ ਨੂੰ ਕਿਤੇ ਜਾ ਕੇ ਹੋਰ ਉਹਨੇ ਜੋਬ ਕਰਨੀ ਸ਼ੁਰੂ ਕਰ ਦਿੱਤੀ ਹੈ, ਤਾਂ ਉਹ ਵਾਲਾ EMPLOYER ਉਹਦੇ ਉਸੇ UAN ਦੇ ਨਾਲ ਆਪਣਾ ਨੰਬਰ ਉਹ ਅਟੈਚ ਕਰ ਦੇਗਾ।
ਜੀ। ਹੂੰ। ਅਟੈਚ ਕਰ ਦੇਗਾ। ਇੱਕ ਗੱਲ ਹੋਰ ਦੱਸੋ ਮੈਮ ਕਿ ਜਿਵੇਂ UAN ਦੀ ਅਸੀਂ ਗੱਲ ਕਰ ਰਹੇ ਹਾਂ, UAN ਕੁਝ ਬੰਦੇ ਅਨਪੜ੍ਹ ਵੀ ਹੋਣਗੇ ਜਾਂ ਘੱਟ ਪੜ੍ਹੇ ਹੋਣਗੇ ਜਿਹੜੇ ਆਪਣੇ ਆਪ ਇਹ ਰਜਿਸਟ੍ਰੇਸ਼ਨ ਨਹੀਂ ਕਰ ਸਕਦੇ, ਉਹਨਾਂ ਵਾਸਤੇ ਤੁਹਾਡਾ ਡਿਪਾਰਟਮੈਂਟ ਜਾਂ ਸਰਕਾਰ ਕੀ ਸੋਚ ਰਹੀ ਹੈ?
ਜਿਹੜੇ ਨਹੀਂ ਆਪਣੇ ਆਪ ਕਰ ਸਕਦੇ, ਉਹ EMPLOYER ਦੇ ਕੋਲ ਅਸੀਂ ਜਾ ਜਾ ਕੇ ਕੈਂਪ ਲਗਾ ਰਹੇ ਹਾਂ।
ਅੱਛਾ ਜੀ।
EMPLOYERS ਨੂੰ ਅਸੀਂ ਵੈਬੀਨਾਰ ਕਰਕੇ, ਸੋਸ਼ਲ ਮੀਡੀਆ ਦੇ ਰਾਹੀਂ ਵੀ ਅਸੀਂ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਤੁਸੀਂ ਇਹਨਾਂ ਦੇ ਜਿਹੜੇ UAN ਹੈ ਉਹ ਜਨਰੇਟ ਕਰੋ।
ਹੂੰ।
ਤੇ ਅਲੱਗ-ਅਲੱਗ ਜਗ੍ਹਾ 'ਤੇ ਸਾਡੇ ਇਨਫੋਰਸਮੈਂਟ ਆਫਿਸਰ ਜਾ ਕੇ ਵੀ ਕੈਂਪਸ ਲਗਾ ਰਹੇ ਹੈ ਕਿ EMPLOYERS ਆਪਣੇ ਵੱਧ ਤੋਂ ਵੱਧ ਬੰਦਿਆਂ ਨੂੰ UAN generate ਕਰਕੇ ਇਸ ਸਕੀਮ ਦਾ ਲਾਭ ਦਿਲਵਾਉਣ।
ਬੇਸ਼ੱਕ ਅਸੀਂ ਸਕੀਮ ਦੀਆਂ ਸਾਰੀਆਂ ਬਰੀਕੀਆਂ ਨੂੰ ਖੋਲ੍ਹ ਰਹੇ ਹਾਂ ਮੈਮ ਦੀ ਮਦਦ ਦੇ ਨਾਲ, ਕੋਸ਼ਿਸ਼ ਕਰਦੇ ਹਾਂ ਕਿ ਹੋਰ ਜਾਣਕਾਰੀ ਕਿੱਥੋਂ ਲਈ ਜਾ ਸਕਦੀ ਹੈ, ਉਹਦੇ ਵਾਸਤੇ ਕੋਈ ਸਾਈਟ ਜਾਂ ਕੋਈ ਐਡਰੈਸ ਹੈ ਤਾਂ ਉਹ ਵੀ ਦੱਸੋ।
ਜੀ, ਇਸ ਦੀ ਜਾਣਕਾਰੀ ਲਈ ਵੀ ਕਿਸੇ ਵੀ ਖੇਤਰੀ ਦਫ਼ਤਰ ਦੇ ਨਾਲ ਵੀ ਸੰਪਰਕ ਕੀਤਾ ਜਾ ਸਕਦਾ ਹੈ।
ਖੇਤਰੀ ਦਫ਼ਤਰ EPFO ਦਾ।
ਤੇ ਜੀ।
ਜੀ।
ਤੇ ਇਸ ਤੋਂ ਇਲਾਵਾ ਸੋਸ਼ਲ ਮੀਡੀਆ ਤੇ ਵੀ ਅਸੀਂ ਟਵਿੱਟਰ, ਇੰਸਟਾਗ੍ਰਾਮ, ਫੇਸਬੁੱਕ, YouTube ਦੇ ਉੱਪਰ ਵੀ ਸੋਸ਼ਲ EPFO ਕਰਕੇ ਸਾਡਾ ਚੈਨਲ ਹੈਗਾ।
ਜੀ।
ਅਕਾਊਂਟਸ ਸਾਰੇ ਸੋਸ਼ਲ EPFO ਦੇ ਨਾਮ ਤੇ ਬਣੇ ਹੋਏ ਆ, ਉੱਥੇ ਸਾਰੀ ਜਾਣਕਾਰੀ ਦਿੱਤੀ ਜਾ ਰਹੀ ਹੈ, ਉੱਥੋਂ ਵੀ ਦੇਖ ਸਕਦੇ ਆ। ਫਿਰ ਐਜੂਕੇਸ਼ਨਲ ਵੀਡੀਓਜ਼ ਵੀ ਅਸੀਂ ਬਣਾ ਰਹੇ ਹਾਂ ਇਹਦੇ ਵਿੱਚ।
ਅੱਛਾ ਜੀ।
ਤੇ ਤੀਸਰਾ ਜਿਹੜਾ ਆ ਸਾਡੀ ਸਰਕਾਰ ਦੀ ਜਿਹੜੀ ਵੈਬਸਾਈਟ ਹੈ EPFO ਵਿਭਾਗ ਦੀ, epfindia.gov.in ਤੇ ਜਾ ਕੇ ਵੀ ਇਸ ਸਕੀਮ ਦੇ ਬਾਰੇ ਜਾਣਕਾਰੀ ਲਈ ਜਾ ਸਕਦੀ ਹੈ।
ਬਹੁਤ ਅੱਛੀ ਤਰ੍ਹਾਂ ਨਾਲ ਤੁਸੀਂ ਦੱਸ ਦਿੱਤਾ ਕਿ ਕਿੱਥੇ ਕਿੱਥੇ ਜਾ ਕੇ ਸਾਡੇ ਜਿਹੜੇ ਦਰਸ਼ਕ ਹੈ ਜਾਂ ਜਿਹੜੇ ਬੇਰੁਜ਼ਗਾਰ ਸਾਡੇ ਵੀਰ ਹੈ, ਉਹ ਉੱਥੋਂ ਜਾਣਕਾਰੀ ਲੈ ਸਕਦੇ ਆ। ਸਾਰੀਆਂ ਸਾਈਟਸ ਵੀ ਦੱਸ ਦਿੱਤੀਆਂ ਗਈਆਂ, ਗੂਗਲ ਵੀ ਕਰ ਸਕਦੇ ਹੋ ਤੁਸੀਂ। ਜਿਹੜੀ ਸਕੀਮ ਹੈਗੀ ਹੈ ELI, ਇਸ ਤਰ੍ਹਾਂ ਲਿਖ ਕੇ ਤੁਸੀਂ ਸਰਚ ਕਰ ਸਕਦੇ ਆ, ਕਾਫੀ ਜਾਣਕਾਰੀ ਤੁਹਾਨੂੰ ਇਹਦੇ ਬਾਰੇ ਮਿਲ ਸਕਦੀ ਹੈ। ਇੱਕ ਬੜੀ ਵੱਡੀ ਸਮੱਸਿਆ ਬ੍ਰੇਨ ਡਰੇਨ ਦੀ ਸਮੱਸਿਆ ਸਾਡੇ ਦੇਸ਼ ਦੇ ਵਿੱਚ ਹੈਗੀ ਆ। ਕੀ ਲੱਗਦਾ ਤੁਹਾਨੂੰ ਕਿ ਜੇ ਕਰੋੜਾਂ ਦੀ ਗਿਣਤੀ ਦੇ ਸਰਕਾਰ ਰੋਜ਼ਗਾਰ ਮੁਹੱਈਆ ਕਰਾਉਣ ਬਾਰੇ ਸੋਚ ਰਹੀ ਹੈ ਤੇ ਬ੍ਰੇਨ ਡਰੇਨ ਵਾਲੀ ਸਮੱਸਿਆ ਜਿਹੜੀ ਇਹ ਕੁਛ ਹੱਦ ਤੱਕ ਹੱਲ ਹੋਏਗੀ?
ਜੀ ਬਿਲਕੁਲ, ਜਿਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਤਾਂ ਬ੍ਰੇਨ ਡਰੇਨ ਬਹੁਤ ਚੱਲ ਰਿਹਾ ਹੈ ਕਿ ਬੱਚੇ ਸਾਰੇ ਹੀ ਬਾਹਰ ਦਾ ਰੁਖ ਕਰ ਰਹੇ ਹੈ, ਬਾਹਰਲੇ ਦੇਸ਼ਾਂ ਵਿੱਚ ਜਾ ਕੇ ਕਮਾਈਆਂ ਕਰ ਰਹੇ ਹੈ, ਕਿਉਂਕਿ ਇੱਥੇ ਰੋਜ਼ਗਾਰ ਦੇ ਓਨੇ ਸਾਧਨ ਹਲੇ ਨਹੀਂ ਮਿਲੇ ਹੈਗੇ।
ਜੀ। ਹੂੰ ਹੂੰ ਬਿਲਕੁਲ।
ਤੇ ਇਸ ਸਕੀਮ ਦੇ ਨਾਲ ਮੈਨੂੰ ਲੱਗਦਾ ਹੈ ਕਿ ਬਹੁਤ ਹੱਦ ਤੱਕ ਬ੍ਰੇਨ ਡਰੇਨ ਨੂੰ ਵੀ ਠੱਲ ਪਏਗੀ। ਵੱਧ ਤੋਂ ਵੱਧ ਜਦੋਂ ਜੌਬਸ ਕ੍ਰੀਏਟ ਹੋਣਗੀਆਂ ਤਾਂ ਸਾਡੇ ਬੱਚੇ ਇੱਥੇ ਹੀ ਨੌਕਰੀਆਂ ਕਰਨਗੇ, ਇੱਥੇ ਹੀ ਰਹਿਣਗੇ, ਤਾਂ ਉਹਦੇ ਨਾਲ ਸਾਡੇ ਦੇਸ਼ ਦਾ ਜਿਹੜਾ ਬ੍ਰੇਨ ਸਾਡੇ ਲਈ ਕੰਮ ਕਰੇਗਾ ਤੇ ਪਲੱਸ ਸਾਡੇ ਦੇਸ਼ ਦਾ ਪੈਸਾ ਸਾਡੇ ਦੇਸ਼ ਦੇ ਵਿੱਚ ਹੀ ਰਹੇਗਾ।
ਹੂੰ ਹੂੰ
ਤੇ ਉਹਦੇ ਨਾਲ ਜਿਹੜੀ ਸਾਡੀ ਆਰਥਿਕ ਸੁਧਾਰ ਵੀ ਕਾਫੀ ਸਮਾਜ ਦੇ ਵਿੱਚ ਦੇਖਣ ਨੂੰ ਮਿਲਣਗੇ।
ਬਿਲਕੁਲ। ਬਜਟ ਦੀ ਬਹੁਤ ਵੱਡੀ ਲੋੜ ਹੁੰਦੀ ਹੈ, ਕਿਉਂਕਿ ਜਿੱਡੀ ਵੱਡੀ ਸਕੀਮ ਹੈ ਉਨੀ ਵੱਡੀ ਪਲੈਨਿੰਗ ਕਰਨੀ ਪੈਂਦੀ ਹੈ ਔਰ ਉਨਾ ਹੀ ਵੱਡਾ ਬਜਟ ਵੀ ਚਾਹੀਦਾ ਹੁੰਦਾ। ਮੈਨੂੰ ਉਮੀਦ ਹੈ ਕਿ ਸਰਕਾਰ ਨੇ ਕਾਫੀ ਵੱਡਾ ਬਜਟ ਰੱਖਿਆ ਹੋਣਾ। ਕੁਛ ਇੱਥੇ ਵੀ ਝਾਤੀ ਪਾਓ ਕਿ ਕਿਸ ਤਰ੍ਹਾਂ ਸਰਕਾਰ ਇਹਨੂੰ ਮੈਨੇਜ ਕਰਨ ਜਾ ਰਹੀ ਹੈ।
ਜੀ। ਜੀ, ਸਰਕਾਰ ਵੱਲੋਂ ਇਹਦੇ ਵਿੱਚ 2 ਲੱਖ ਕਰੋੜ ਦਾ ਜਿਹੜਾ ਬਜਟ ਦਾ ਪ੍ਰਾਵਧਾਨ ਕੀਤਾ ਗਿਆ ਇਸ ਸਾਲ, ਤੇ ਜਿਹੜਾ ਇੰਪਲਾਈ ਸਕੀਮ ਦੇ ਵਿੱਚ 2 ਕਰੋੜ ਇੰਪਲਾਈਆਂ ਦੇ ਜਿਹੜੇ ਇਨਰੋਲ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ।
ਹੂੰ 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 ਹੂੰ
ਤੇ ਇਸ ਤੋਂ ਵੱਧ ਵੀ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਜਟ ਵਧਾ ਵੀ ਦਿੱਤਾ ਜਾਏ, ਅਗਰ ਸਕੀਮ ਨੂੰ ਜ਼ਿਆਦਾ ਪ੍ਰੋਤਸਾਹਨ ਮਿਲਦਾ ਹੈ ਤਾਂ ਮੈਨੂੰ ਉਮੀਦ ਹੈ ਵੀ ਬਜਟ ਦੇ ਵਿੱਚ ਵਾਧਾ ਵੀ ਕੀਤਾ ਜਾਣ ਦੀ ਉਮੀਦ ਹੈ।
ਜੀ। ਕੀ ਸੋਚਦੇ ਹੋ ਤੁਸੀਂ ਇਹ ਸਕੀਮ, ਕਿਉਂਕਿ ਅਜੇ ਇਹਦਾ ਸਰਕਾਰ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ, ਲੋਕਾਂ ਤੱਕ ਇਹ ਗੱਲ ਪਹੁੰਚਾਈ ਜਾ ਰਹੀ ਹੈ, ਇਸ ਨੂੰ ਲਾਂਚ ਕਦੋਂ ਤੱਕ ਕੀਤਾ ਜਾ ਸਕਦਾ, ਕੀ ਸੰਭਾਵਨਾ ਹੈ?
ਇਸ ਦੇ ਲਾਂਚ ਦੀ ਜਿਹੜੀ ਸੰਭਾਵਨਾ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਇਹ ਗੁੱਡ ਗਵਰਨੈਂਸ ਡੇ 25 ਦਸੰਬਰ 2024 ਤੱਕ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਜੀ।
ਪਰੰਤੂ ਉਹਦੇ ਲਈ ਸਾਨੂੰ ਇੰਪਲਾਇਰ ਅਤੇ ਇੰਪਲਾਈਜ਼ ਦਾ ਵੀ ਕਾਫੀ ਕੋਆਪਰੇਸ਼ਨ ਦੀ ਲੋੜ ਹੈ ਕਿ ਅਗਰ ਉਹ ਉਸ ਦਿਨ ਤੱਕ ਆਪਣੇ UN ਜਿਹੜੇ ਐਕਟੀਵੇਟ ਕਰ ਲੈਂਦੇ ਹੈ ਤਾਂ ਅਸੀਂ ਉਸ ਸਕੀਮ ਨੂੰ ਲਾਂਚ ਕਰਨ ਦੇ ਵਿੱਚ ਸਫਲ ਹੋਵਾਂਗੇ।
ਜੀ।
ਨਹੀਂ ਤਾਂ ਹੋ ਸਕਦਾ ਹੈ ਕਿ ਥੋੜ੍ਹਾ ਬਹੁਤ ਐਕਸਟੈਂਸ਼ਨ ਵੀ ਲੈਣੀ ਪੈ ਸਕਦਾ ਹੈ।
ਮਤਲਬ ਕਾਫੀ ਕਾਫੀ ਕੰਮ EMPLOYERS ਵਾਲੇ ਪਾਸੇ ਤੋਂ ਵੀ ਹੋਣਾ ਹੈ ਔਰ ਡਾਇਰੈਕਟ ਜਿਹੜੇ EMPLOYEE ਹੈਗੇ ਆ, ਜਿਨ੍ਹਾਂ ਨੇ ਰੋਜ਼ਗਾਰ ਲੈਣਾ ਆ, ਉਹਨਾਂ ਦਾ ਵੀ ਕਾਫੀ ਕੰਮ ਹੈ।
ਜੀ।
ਜਦੋਂ ਹੀ ਸਰਕਾਰ ਨੂੰ ਲੱਗੇਗਾ ਕਿ ਇਹ ਕੰਮ ਕਾਫੀ ਤੇਜ਼ੀ ਨਾਲ ਜ਼ੋਰ ਫੜ ਗਿਆ ਹੈ, ਤਾਂ ਉਸ ਵੇਲੇ ਸਕੀਮ ਨੂੰ ਲਾਂਚ ਕਰ ਦਿੱਤਾ ਜਾਏਗਾ।
ਜੀ ਬਿਲਕੁਲ, ਅਸੀਂ ਇਹਨੂੰ ਡੇਲੀ ਬੇਸਿਸ 'ਤੇ ਹੈੱਡ ਆਫਿਸ ਵੱਲੋਂ ਵੀ ਅਤੇ ਲੋਕਲ ਲੈਵਲ 'ਤੇ ਵੀ ਮੋਨੀਟਰ ਕਰ ਰਹੇ ਹਾਂ ਕਿ ਕਿੰਨੇ ਕਿੰਨੇ ਡੇਲੀ ਬੇਸਿਸ 'ਤੇ ਕੀਤੇ ਜਾ ਰਹੇ ਹੈ।
ਮੋਨੀਟਰ ਕਰ ਰਹੇ
ਤਾਂ ਸਾਡਾ ਤੇ ਟੀਚਾ ਇਹੀ ਹੈ ਕਿ ਇਸੇ ਸਾਲ ਦੇ ਅੰਤ ਤੱਕ ਇਹਨੂੰ ਲਾਂਚ ਕਰ ਦਿੱਤਾ ਜਾਏ।
ਹਾਂ, ਕਿਉਂਕਿ ਇਹ ਕੇਂਦਰ ਸਰਕਾਰ ਦਾ ਬਹੁਤ ਵੱਡਾ ਲਾਂਚ ਹੈ, ਬਹੁਤ ਵੱਡੀ ਸਕੀਮ ਹੈ ਜਿਹੜੀ ਆਈ ਹੈ ਸਾਹਮਣੇ।
ਜੀ।
ਜਦੋਂ ਇਸ ਤਰ੍ਹਾਂ ਦੀਆਂ ਵੱਡੀਆਂ ਵੱਡੀਆਂ ਸਕੀਮਾਂ ਨੂੰ ਚਾਲੂ ਕੀਤਾ ਜਾਂਦਾ, ਫੀਲਡ ਵਿੱਚ ਲਿਆਂਦਾ ਜਾਂਦਾ, ਬਹੁਤ ਸਾਰੇ ਚੈਲੰਜਸ, ਬਹੁਤ ਸਾਰੀਆਂ ਸਮੱਸਿਆਵਾਂ ਸਾਹਮਣੇ ਆਉਂਦੀਆਂ। ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਦੇ ਸਮੱਸਿਆਵਾਂ ਦੇ ਵਿੱਚੋਂ ਨਿਕਲਣਾ ਪਏਗਾ?
ਜੀ ਦੇਖੋ, ਇਹਦੇ ਵਿੱਚ ਸਭ ਤੋਂ ਵੱਡੀ ਜਿਹੜਾ ਹੈਗਾ ਕਿ ਅਵੇਅਰਨੈਸ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਫੈਲਾਉਣੀ ਪਏਗੀ, ਕਿਉਂਕਿ ਅਵੇਅਰਨੈਸ ਨਹੀਂ ਹੋਏਗੀ ਤਾਂ ਆਮ ਤੌਰ 'ਤੇ ਵਿਅਕਤੀ ਦਾ ਜਿਹੜਾ ਆਧਾਰ ਹੈ, ਉਹ ਉਹਦੇ ਵਿੱਚ ਮੋਬਾਈਲ ਅਟੈਚ ਨਹੀਂ ਹੋਇਆ ਹੁੰਦਾ।
ਹੂੰ ਜੀ।
ਉਹ ਫਿਰ ਥੋੜ੍ਹਾ ਜਿਹਾ ਸਾਨੂੰ ਇੰਟਰ ਡਿਪਾਰਟਮੈਂਟਲ ਕੋਆਰਡੀਨੇਸ਼ਨ ਦਾ ਵੀ ਹੋਏਗਾ ਕਿ ਹੋ ਸਕਦਾ ਆਉਣ ਵਾਲੇ ਸਮੇਂ 'ਚ ਸਾਨੂੰ ਆਧਾਰ ਦੇ ਕੈਂਪ ਲਗਵਾਉਣੇ ਪੈਣ ਇਸ ਲਈ, ਜਾਂ ਫਿਰ ਥੋੜ੍ਹਾ ਜਿਹਾ ਇਹ ਇੰਟਰ ਡਿਪਾਰਟਮੈਂਟਲ ਹੋਏਗਾ ਕਿ ਕੋਈ ਵੀ ਪਰਸਨ ਜਾ ਕੇ ਅਗਰ ਆਪਣਾ ਆਧਾਰ ਅਟੈਚ ਕਰਵਾਏਗਾ ਮੋਬਾਈਲ ਦੇ ਨਾਲ, ਤਾਂ ਉਹਨੂੰ ਮੇਰੇ ਖਿਆਲ 'ਚ 1-2 ਦਿਨ ਦਾ ਸਮਾਂ ਤਾਂ ਲੱਗ ਜਾਂਦਾ ਹੈਗਾ ਆ।
ਹੂੰ ਹੂੰ ਜੀ। ਹੂੰ ਹੂੰ
ਅਤੇ ਉਹਦੇ ਲਈ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਪਹਿਲਾਂ ਹੀ ਚੰਗੀ ਤਰ੍ਹਾਂ ਇਹਨੂੰ ਪਬਲੀਸਾਈਜ਼ ਕਰਕੇ ਪਹਿਲਾਂ ਹੀ ਸਾਰੀ ਤਿਆਰੀ ਕਰ ਲਈ ਜਾਏ, ਤਾਂ ਕਿ ਉਸ ਵੇਲੇ ਸਾਨੂੰ ਕੋਈ ਜਿਹੜੇ ਚੈਲੰਜ ਜਿਹੜੇ ਆ ਫੇਸ ਨਾ ਕਰਨੇ ਪੈਣ ਅਤੇ ਅਸੀਂ ਬਿਲਕੁਲ ਸਮੂਥਲੀ, ਸੀਮਲੈਸਲੀ ਲੋਕਾਂ ਦੇ ਖਾਤੇ ਵਿੱਚ ਪੈਸੇ ਪਾ ਸਕੀਏ।
ਟਰਾਂਸਪੇਰੈਂਸੀ ਬਹੁਤ ਵੱਡਾ ਇੱਕ ਅੜਿੱਕਾ ਹੁੰਦਾ ਆ ਆਮ ਤੌਰ 'ਤੇ ਕਿ ਜੋ ਕੰਮ ਕੀਤਾ ਜਾਂਦਾ, ਜਿਵੇਂ ਤੁਸੀਂ ਗੱਲ ਕਰਦੇ EMPLOYER ਦੀ 50% ਜਿਹੜਾ ਸੈਕੰਡ ਸਕੀਮ ਦੀ ਅਸੀਂ ਗੱਲ ਕਰੀਏ ਤਾਂ EMPLOYER ਦੇ ਥਰੂ ਜਿਹੜਾ ਪੈਸੇ ਉਹਦੇ ਖਾਤੇ 'ਚ ਜਾਣੇ ਹੈਗੇ ਆ, ਜਾਂ ਤੀਸਰਾ ਤਾਂ ਸਾਰਾ ਸਿੱਧਾ ਹੈ ਹੀ EMPLOYER ਦੀ ਮਦਦ ਵਾਸਤੇ ਹੈਗਾ।
ਜੀ।
ਉਹਦੇ 'ਚ ਕਿਵੇਂ ਸਰਕਾਰ ਟਰਾਂਸਪੇਰੈਂਸੀ ਕਿੱਦਾਂ ਲਿਆਂਦੀ ਜਾਊਗੀ ਕਿ ਪੈਸੇ ਵਾਕਿਆ ਹੀ ਕਰਮਚਾਰੀ ਦੀ ਜੇਬ ਤੱਕ ਪਹੁੰਚ ਰਹੇ ਆ?
ਜੀ ਦੇਖੋ, ਪਹਿਲੀ ਸਕੀਮ ਦੇ ਵਿੱਚ ਤੇ ਅਸੀਂ ਦੇ ਹੀ ਡਾਇਰੈਕਟ ਬੈਨੀਫਿਟ ਟਰਾਂਸਫਰ ਰਹੇ ਹਾਂ ਕਿ ਉਹਨੂੰ KYC ਜਿਹੜੀ ਹੋਏਗੀ ਬੈਂਕ ਦੀ, ਉਸੇ ਦੇ ਵਿੱਚ ਹੀ ਪੈਸਾ ਮਿਲਣਗੇ, ਤਾਂ ਟਰਾਂਸਪੇਰੈਂਸੀ ਦਾ ਕੋਈ ਇਸ਼ੂ ਨਹੀਂ ਰਹਿ ਜਾਂਦਾ।
ਹੂੰ ਹੂੰ
ਦੂਸਰੇ ਤੇ ਤੀਸਰੇ ਦੇ ਵਿੱਚ ਕੀ ਹੈ ਕਿ ਅਸੀਂ ਉਸ ਨੂੰ EMPLOYER ਨੂੰ ਪੈਸਾ ਨਹੀਂ ਦੇਵਾਂਗੇ, ਅਸੀਂ ਉਸ ਦੇ PF account ਦੇ ਵਿੱਚ ਪਾਵਾਂਗੇ, ਜਿਹੜਾ ਕਿ EMPLOYEE ਆਪਣੀ UAN passbook ਨੂੰ ਖੋਲ੍ਹ ਕੇ ਚੈੱਕ ਕਰ ਸਕਦਾ ਹੈ ਕਿ ਹਰ ਮਹੀਨੇ ਮੇਰਾ ਪੈਸਾ ਪਹੁੰਚ ਗਿਆ ਹੋਇਆ ਆ ਖਾਤੇ ਦੇ ਵਿੱਚ।
ਜੀ। ਹੂੰ
ਉਹ ਕਦੀ ਵੀ ਉਹਨੂੰ ਚੈੱਕ ਕਰ ਸਕਦਾ, ਤਾਂ ਉਹ ਕਾਫੀ ਮੇਰੇ ਖਿਆਲ 'ਚ ਟਰਾਂਸਪੇਰੈਂਟ ਵੇ ਹੈ ਕਿ ਇਹਦੇ ਵਿੱਚ ਕੋਈ ਲੁੱਕ ਨਹੀਂ ਰਹੇਗੀ ਕਿਸੇ ਤੋਂ।
ਇੱਕ ਕਿਉਂਕਿ ਇਹ ਸਕੀਮ ਬਹੁਤ ਵੱਡੀ ਹੈ, ਇਹਦੇ 'ਚ ਸੈਕਟਰ ਬਹੁਤ ਸਾਰੇ ਆ ਜਾਣਗੇ, ਸਿਰਫ ਸਰਕਾਰੀ ਅਦਾਰੇ ਛੱਡ ਕੇ ਬਾਕੀ ਪ੍ਰਾਈਵੇਟ ਦੇ ਬਹੁਤ ਸਾਰੇ ਅਦਾਰੇ ਇਹ 'ਚ ਸ਼ਾਮਲ ਕਰਨੇ ਆ ਤੁਸੀਂ। ਕਿਤੇ ਕਿਤੇ ਅਨਈਵਨ ਡਿਸਟ੍ਰੀਬਿਊਸ਼ਨ ਦਾ ਪੰਗਾ ਵੀ ਪੈ ਸਕਦਾ ਕਿ ਜਿੱਥੇ ਬਹੁਤ ਸਾਰਾ ਸਾਡੇ ਕੋਲ ਪੇਂਡੂ ਏਰੀਆ ਹੈ, ਸ਼ਹਿਰੀ ਹੈ, ਡਿਵੀਜ਼ਨ ਕਿਵੇਂ ਹੋਏਗੀ ਕਿ ਹਰ ਸੈਕਟਰ ਨੂੰ ਬਰਾਬਰ ਦੀ ਜਿਹੜੀ ਮਹੱਤਵ ਹੈ ਉਹ ਦਿੱਤਾ ਜਾ ਸਕੇ?
ਦੇਖੋ, ਮੈਨੂਫੈਕਚਰਿੰਗ ਤੇ ਤਾਂ ਸਕੀਮ ਦੇ ਵਿੱਚ ਸਪੈਸ਼ਲ ਜ਼ੋਰ ਦਿੱਤਾ ਹੀ ਗਿਆ, ਪਰੰਤੂ ਸਾਰੇ ਹੀ ਇਹਦੇ ਵਿੱਚ ਐਲੀਜੀਬਲ ਆ ਜਾਣਗੇ। ਇਹਦੇ ਲਈ ਕੋਈ ਬਾਰ ਨਹੀਂ ਲਗਾਈ ਗਈ ਹੈ ਕਿ ਕਿਹੜਾ ਸੈਕਟਰ ਨਹੀਂ ਆ ਸਕਦਾ।
ਜੀ।
ਤੇ ਜਿਸ ਤਰ੍ਹਾਂ ਤੁਸੀਂ ਗੌਰਮੈਂਟ ਦੀ ਵੀ ਗੱਲ ਕੀਤੀ, ਤਾਂ ਗੌਰਮੈਂਟ ਦੇ ਵੀ ਜਿਹੜੇ ਅਦਾਰੇ ਸਾਡੇ ਕੋਲੇ ਰਜਿਸਟਰਡ ਹੈਗੇ ਆ, ਜਿਨ੍ਹਾਂ ਦਾ PF ਕੱਟਦਾ ਹੈ ਜਾਂ ਜਿਨ੍ਹਾਂ ਦੇ ਕੋਈ ਕੰਟਰੈਕਚੁਅਲ EMPLOYEES ਹੈਗੇ ਆ ਜਿਨ੍ਹਾਂ ਦਾ PF ਕੱਟਦਾ ਹੈ, ਤੇ ਉਹਨਾਂ ਦੇ ਲਈ ਵੀ ਇਹ ਸਕੀਮ ਜਿਹੜੀ ਹੈ ਲਾਗੂ ਰਹੇਗੀ ਤੇ ਪੂਰੇ ਸੈਕਟਰਸ ਨੂੰ ਇਹ ਚੰਗੀ ਤਰ੍ਹਾਂ ਕਵਰ ਕਰੇਗੀ।
EPF ਨਾਲ ਜੀ।
ਰੂਰਲ ਅਰਬਨ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਡਿਵਾਈਡ ਨਹੀਂ ਕੀਤਾ ਗਿਆ ਹੈ।
ਕਿਉਂਕਿ ਕੇਂਦਰ ਦੀ ਸਕੀਮ ਹੈ, ਰਾਜਾਂ ਵਿੱਚ ਲਾਗੂ ਹੋਣੀ ਹੈ, ਕੇਂਦਰ ਔਰ ਜਿਹੜੇ ਸਟੇਟ ਹੈਗੇ ਆ ਉਹਨਾਂ ਦੇ ਆਪਸੀ ਰਿਲੇਸ਼ਨ ਜਿਹੜੇ ਆ ਉਹ ਵੀ ਕਿਤੇ ਨਾ ਕਿਤੇ ਆੜੇ ਆ ਸਕਦੇ ਆ, ਜਾਂ ਇਹਦੇ 'ਚ ਇਹ ਬੜਾ ਸਮੂਥਲੀ ਚੱਲੀ ਜਾਏਗੀ ਸਕੀਮ?
ਨਹੀਂ, ਇਸ ਤਰ੍ਹਾਂ ਦਾ ਇਹਦੇ ਵਿੱਚ ਕੋਈ ਮੁਸ਼ਕਿਲ ਨਹੀਂ ਆਏਗੀ, ਕਿਉਂਕਿ ਇਹ ਸਕੀਮ ਨੂੰ ਜਿਹੜਾ ਪੂਰੀ ਮੋਨੀਟਰਿੰਗ ਤੇ ਬੈਨੀਫਿਟ ਦੇਣਾ EPFO, ਜਿਹੜਾ ਕਿ ਸੈਂਟਰ ਗੌਰਮੈਂਟ ਦਾ ਅਦਾਰਾ ਹੈ, ਉਹਦੇ ਰਾਹੀਂ ਹੀ ਕੀਤਾ ਜਾਣਾ ਹੈ।
ਜੀ।
ਤਾਂ ਇਹਦੇ ਵਿੱਚ ਸੈਂਟਰ ਸਟੇਟ ਦੇ ਰਿਲੇਸ਼ਨਸ ਜਿਹੜੇ ਆ ਉਹ ਕਿਤੇ ਵੀ ਕੋਈ ਵਾਧਾ ਜਿਹੜੇ ਨਹੀਂ ਬਣਨਗੇ।
ਇੱਕ ਵਾਰ ਮੈਂ ਫੇਰ ਰਿਪੀਟ ਕਰਨਾ ਚਾਹੁੰਦਾ, ਕਿਉਂਕਿ ਇਹ EMPLOYER incentive scheme ਹੈਗੀ ਹੈ, ਤਾਂ 15,000 ਰੁਪਏ ਦਾ ਪਹਿਲੀ ਵਾਰ ਜਿਹੜਾ ਇਨਸੈਂਟਿਵ ਦਿੱਤਾ ਜਾਣਾ ਸਰਕਾਰ ਵੱਲੋਂ, ਉਹ ਤਿੰਨ ਕਿਸ਼ਤਾਂ ਵਿੱਚ ਦਿੱਤਾ ਜਾਣਾ, ਸਿੱਧਾ EMPLOYEE ਦੇ ਖਾਤੇ ਵਿੱਚ ਦਿੱਤਾ ਜਾਣਾ ਔਰ ਇਹ ਸਕੀਮ ਤਿੰਨ ਭਾਗਾਂ ਵਿੱਚ ਚੱਲਣੀ ਹੈ। ਸਰਕਾਰ ਇਹਦੇ ਲਈ ਬਹੁਤ ਸਾਰਾ ਪ੍ਰਚਾਰ ਕਰ ਰਹੀ ਹੈ। ਤੁਸੀਂ ਹੋਰ ਇਸ ਸਕੀਮ ਦੇ ਬਾਰੇ 'ਚ ਜਾਂ ਸਾਡੇ ਦਰਸ਼ਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਕਿ ਉਹ ਕਿਸ ਤਰ੍ਹਾਂ ਨਾਲ ਇਹ 'ਚ ਰਜਿਸਟਰ ਕਰਨ, ਜਾਂ ਕੁਝ ਹੋਰ ਤੁਹਾਡੇ ਦਿਮਾਗ 'ਚ ਆ ਰਿਹਾ ਹੋਵੇ ਤਾਂ?
ਜੀ ਬਿਲਕੁਲ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਹੀ EMPLOYEES ਅਤੇ EMPLOYERS ਨੂੰ ਆਪਣੇ ਵੱਲੋਂ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਲਦੀ ਤੋਂ ਜਲਦੀ ਆਪਣੇ UAN ਜਿਹੜੇ ਆ ਤੁਸੀਂ ਐਕਟੀਵੇਟ ਕਰੋ, ਬੈਂਕ KYC ਕਰਵਾਓ, ਜਿਹਦੇ ਨਾਲ ਕਿ ਤੁਹਾਨੂੰ ਜਲਦੀ ਤੋਂ ਜਲਦੀ ਇਹ ਬੈਨੀਫਿਟਸ ਤੁਹਾਡੇ ਖਾਤੇ ਦੇ ਵਿੱਚ ਪਹੁੰਚ ਸਕਣ।
ਤੁਸੀਂ ਸਾਡੇ ਕੋਲ ਆਏ ਔਰ ਪ੍ਰਧਾਨ ਮੰਤਰੀ ਰੋਜ਼ਗਾਰ ਪ੍ਰੋਤਸਾਹਨ ਸਕੀਮ, ਜਿਹਨੂੰ ਅਸੀਂ ELI 2024 ਕਹਿੰਦੇ ਆ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਕਾਫੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੈ ਔਰ ਕਿੱਥੇ-ਕਿੱਥੇ ਸਾਡੇ ਦਰਸ਼ਕ ਜਿਹੜੇ ਆ ਜਾਣਕਾਰੀ ਲੈ ਸਕਦੇ ਆ, ਉਹ ਸਾਈਟਸ, ਉਹਦੀ ਪੂਰੀ ਜਾਣਕਾਰੀ ਦਿੱਤੀ ਹੈ। ਤੁਹਾਡਾ ਸਟੂਡੀਓ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ। ਪਿਆਰੇ ਦਰਸ਼ਕੋ, ਅਸੀਂ ਜੋ ਵੀ Scheme ਸਰਕਾਰ ਚਲਾਉਂਦੀ ਹੈ ਉਹਦੇ ਵੱਲ ਧਿਆਨ ਦਈਏ, ਆਪਣੇ ਆਪ ਨੂੰ ਰਜਿਸਟਰ ਕਰੋ ਤਾਂ ਕਿ ਤੁਸੀਂ ਰੁਜ਼ਗਾਰ ਪ੍ਰਾਪਤ ਕਰ ਸਕੋ, ਰੁਜ਼ਗਾਰ ਪ੍ਰਾਪਤ ਕਰਕੇ ਦੇਸ਼ ਦੀ ਇਕੋਨਮੀ ਦੇ ਹਿੱਸੇਦਾਰ ਬਣ ਸਕੋ।
Thank you.
ਕੋਸ਼ਿਸ਼ ਕਰੋ ਇਹਦੀ ਪੂਰੀ ਜਾਣਕਾਰੀ ਲੈ ਕੇ ਸਰਕਾਰ ਦੀ ਇਸ ਸਕੀਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਤਾਂ ਕਿ ਦੇਸ਼ ਅੱਗੇ ਵਧੇ। ਫਿਰ ਕਿਸੇ ਨਵੇਂ ਵਿਸ਼ੇ ਨਾਲ ਜੁੜਾਂਗੇ। ਅੱਜ ਲਈ ਇੰਨਾ ਹੀ, ਸ਼ੁਕਰੀਆ, ਮਿਹਰਬਾਨੀ।